ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੀ ਕਿਤਾਬ ਬਾਰੇ ਜੋ ਲੱਖਾਂ ਲੋਕਾਂ ਦੀ ਜ਼ਿੰਦਗੀ ਬਦਲ ਚੁੱਕੀ ਹੈ, Eckhart Tolle the The Power of Now ਜਾਂ ਹੁਣ ਦੀ ਤਾਕਤ। ਇਹ ਕਿਤਾਬ ਸਾਨੂੰ ਸਿਖਾਉਂਦੀ ਹੈ ਕਿ ਅਸਲ ਖੁਸ਼ੀ, ਸ਼ਾਂਤੀ ਅਤੇ ਆਜ਼ਾਦੀ ਕਿਸੇ ਫਿਊਚਰ ਵਿੱਚ ਨਹੀਂ, ਸਗੋਂ ਸਿਰਫ ਹੁਣ ਦੇ ਪਲ ਵਿੱਚ ਹੈ। ਆਓ ਚੈਪਟਰ ਵਾਈਜ਼ ਸਮਝਦੇ ਹਾਂ। ਚੈਪਟਰ 1, ਤੁਸੀਂ ਆਪਣੇ ਮਨ ਨਹੀਂ ਹੋ। Eckhart Tolle ਕਹਿੰਦੇ ਹਨ ਕਿ ਮਨੁੱਖੀ ਦੁੱਖ ਦਾ ਸਭ ਤੋਂ ਵੱਡਾ ਕਾਰਨ ਹੈ ਆਪਣੇ ਮਨ ਨਾਲ ਬੇਹੱਦ ਜੁੜ ਜਾਣਾ। ਅਸੀਂ ਆਪਣੇ ਆਪ ਨੂੰ ਆਪਣੇ ਵਿਚਾਰਾਂ, ਯਾਦਾਂ ਅਤੇ ਧਾਰਨਾਵਾਂ ਨਾਲ ਹੀ ਮੈਂ ਸਮਝਣ ਲੱਗ ਪਏ ਹਾਂ। ਪਰ ਅਸਲ ਵਿੱਚ ਮਨੁੱਖ ਸਿਰਫ ਆਪਣੇ ਵਿਚਾਰ ਨਹੀਂ ਹੁੰਦੇ, ਉਹ ਇਸ ਤੋਂ ਕਈ ਗੁਣਾ ਵੱਡੇ ਹਨ। ਉਹ ਉਦਾਹਰਣ ਦਿੰਦੇ ਹਨ, ਜਿਵੇਂ ਇੱਕ ਰੇਡੀਓ ਲਗਾਤਾਰ ਚੱਲਦਾ ਰਹੇ ਤੇ ਤੁਸੀਂ ਉਸ ਨੂੰ ਬੰਦ ਨਾ ਕਰ ਸਕੋ, ਉਸੇ ਤਰ੍ਹਾਂ ਮਨ ਅਕਸਰ ਬੇਵਜ੍ਹਾ ਚੱਲਦਾ ਹੀ ਰਹਿੰਦਾ ਹੈ। ਇਹ ਨਾਨ ਸਟਾਪ ਸੋਚ ਸਾਡੇ ਅੰਦਰਲੀ ਸ਼ਾਂਤੀ ਨੂੰ ਖਾ ਜਾਂਦੀ ਹੈ। ਟੋਲੇ ਦੱਸਦੇ ਹਨ, ਜਦੋਂ ਤੁਸੀਂ ਆਪਣੇ ਵਿਚਾਰਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਦੇ, ਸਗੋਂ ਸਿਰਫ ਉਹਨਾਂ ਨੂੰ ਦੇਖਦੇ ਹੋ, ਤਾਂ ਇੱਕ ਅਦਭੁਤ ਗੱਲ ਹੁੰਦੀ ਹੈ। ਤੁਹਾਨੂੰ ਪਤਾ ਲੱਗਦਾ ਹੈ ਕਿ ਤੁਸੀਂ ਸੋਚਣ ਵਾਲੇ ਨਹੀਂ, ਬਲਕਿ ਸੋਚ ਦੇ ਦਰਸ਼ਕ ਹੋ। ਇਹੀ ਉਹ ਪਹਿਲਾ ਕਦਮ ਹੈ ਜੋ ਤੁਹਾਨੂੰ ਆਪਣੇ ਮਨ ਤੋਂ ਆਜ਼ਾਦ ਕਰਦਾ ਹੈ। ਟੋਲੇ ਕਹਿੰਦੇ ਹਨ ਕਿ ਅਸਲੀ ਮੈਂ ਉਹ ਸ਼ਾਂਤ ਚੇਤਨਾ ਹੈ ਜੋ ਵਿਚਾਰਾਂ ਦੇ ਪਿੱਛੇ ਮੌਜੂਦ ਹੈ। ਜਦੋਂ ਵੀ ਤੁਸੀਂ ਆਪਣੇ ਮਨ ਨੂੰ ਅਵੇਅਰਨੈਸ ਨਾਲ ਵੇਖਦੇ ਹੋ, ਇੱਕ ਖਾਲੀ-ਖਾਲੀ ਪਰ ਸ਼ਾਂਤ ਜਗ੍ਹਾ ਮਹਿਸੂਸ ਹੁੰਦੀ ਹੈ। ਇਹੋ ਜਗ੍ਹਾ ਤੁਹਾਡੀ ਅਸਲੀ ਪਹਿਚਾਣ ਹੈ, ਜਿਸ ਨੂੰ ਨਾ ਸਮਾਂ ਛੂਹ ਸਕਦਾ ਹੈ ਤੇ ਨਾ ਹੀ ਦੁੱਖ। 1. ਕੁਝ ਸਕਿੰਟ ਲਈ ਆਪਣੇ ਵਿਚਾਰਾਂ ਨੂੰ ਵੇਖੋ ਜਿਵੇਂ ਉਹ ਅਜਨਬੀ ਹਨ। 2. ਆਪਣੇ ਆਪ ਤੋਂ ਪੁੱਛੋ, ਮੇਰਾ ਅਗਲਾ ਵਿਚਾਰ ਕਿਹੜਾ ਹੋਵੇਗਾ? ਅਚਾਨਕ ਇੱਕ ਖਾਲੀਪਨ ਬਣਦਾ ਹੈ। ਉਸ ਖਾਲੀਪਨ ਵਿੱਚ ਤੁਸੀਂ ਆਪਣੀ ਅਸਲੀ ਹਾਜ਼ਰੀ ਮਹਿਸੂਸ ਕਰਦੇ ਹੋ। ਤੁਸੀਂ ਮਨ ਨਹੀਂ, ਤੁਸੀਂ ਚੇਤਨਾ ਹੋ। ਮਨ ਤੁਹਾਡਾ ਸਾਧਨ ਹੋਣਾ ਚਾਹੀਦਾ ਹੈ, ਮਾਲਕ ਨਹੀਂ। ਜਿੰਨੀ ਵਾਰੀ ਤੁਸੀਂ ਦਰਸ਼ਕ ਬਣਨ ਦੀ ਪ੍ਰੈਕਟਿਸ ਕਰੋਗੇ, ਉਨੀ ਵਾਰੀ ਤੁਹਾਡਾ ਮਨ ਸ਼ਾਂਤ ਹੋਣ ਲੱਗੇਗਾ। ਜੇ ਅਸੀਂ ਆਪਣੇ ਮਨ ਨਹੀਂ, ਤਾਂ ਫਿਰ ਅਸੀਂ ਕੌਣ ਹਾਂ? ਅਤੇ ਕੀ ਹੋਵੇਗਾ ਜਦੋਂ ਅਸੀਂ ਆਪਣੀ ਪਹਿਚਾਣ ਨੂੰ ਮਨ ਤੋਂ ਪਰੇ ਲੈ ਜਾਵਾਂਗੇ? ਇਸ ਦਾ ਜਵਾਬ ਟੋਲੇ ਅਗਲੇ ਚੈਪਟਰ ਵਿੱਚ ਦਿੰਦੇ ਹਨ, ਜਿੱਥੇ ਉਹ ਚੇਤਨਾ ਦੀ ਤਾਕਤ ਅਤੇ ਬੀਇੰਗ ਬਾਰੇ ਖੋਲ੍ਹ ਕੇ ਸਮਝਾਉਂਦੇ ਹਨ।
ਚੈਪਟਰ 2, ਚੇਤਨਾ, ਦੁੱਖ ਤੋਂ ਮੁਕਤੀ ਦਾ ਰਾਹ। Eckhart Tolle ਕਹਿੰਦੇ ਹਨ, ਦੁੱਖ, ਸਫਰਿੰਗ, ਹਕੀਕਤ ਵਿੱਚ ਵਰਤਮਾਨ ਦੀ ਵਿਰੋਧਤਾ ਤੋਂ ਜਨਮ ਲੈਂਦਾ ਹੈ। ਅਸੀਂ ਜਾਂ ਤਾਂ ਭੂਤਕਾਲ ਦੀਆਂ ਚੋਟਾਂ ਨੂੰ ਚਿੰਬੜੇ ਰਹਿੰਦੇ ਹਾਂ ਜਾਂ ਭਵਿੱਖ ਦੀਆਂ ਚਿੰਤਾਵਾਂ ਨਾਲ ਘਿਰੇ ਰਹਿੰਦੇ ਹਾਂ। ਪਰ ਜਦੋਂ ਅਸੀਂ ਹੁਣ ਨੂੰ ਪੂਰੀ ਤਰ੍ਹਾਂ ਸਵੀਕਾਰ ਨਹੀਂ ਕਰਦੇ, ਤਦੋਂ ਹੀ ਸਾਡਾ ਅੰਦਰਲਾ ਦੁੱਖ ਜਨਮ ਲੈਂਦਾ ਹੈ। ਇਸ ਚੈਪਟਰ ਵਿੱਚ ਟੋਲੇ ਇੱਕ ਮਹੱਤਵਪੂਰਨ ਸੰਕਲਪ ਪੇਸ਼ ਕਰਦੇ ਹਨ, ਦੁੱਖ ਦਾ ਸਰੀਰ, ਪੇਨ ਬਾਡੀ। ਇਹ ਸਾਡੇ ਅੰਦਰਲਾ ਇੱਕ ਐਨਰਜੀ ਫੀਲਡ ਹੈ ਜੋ ਪੁਰਾਣੇ ਦੁੱਖਾਂ, ਚੋਟਾਂ, ਰੰਜਿਸ਼ਾਂ ਅਤੇ ਯਾਦਾਂ ਨਾਲ ਬਣਿਆ ਹੁੰਦਾ ਹੈ। ਜਦੋਂ ਕੋਈ ਸਥਿਤੀ ਪੁਰਾਣੇ ਦੁੱਖਾਂ ਨੂੰ ਛੇੜਦੀ ਹੈ, ਇਹ ਪੇਨ ਬਾਡੀ ਐਕਟੀਵੇਟ ਹੋ ਜਾਂਦੀ ਹੈ ਅਤੇ ਅਸੀਂ ਬੇਵਜ੍ਹਾ ਗੁੱਸੇ, ਨਾਰਾਜ਼ਗੀ ਜਾਂ ਉਦਾਸੀ ਵਿੱਚ ਡੁੱਬ ਜਾਂਦੇ ਹਾਂ। ਪਰ ਟੋਲੇ ਕਹਿੰਦੇ ਹਨ, ਜੇ ਅਸੀਂ ਚੇਤਨਾ ਨਾਲ ਵੇਖੀਏ ਤਾਂ ਪੇਨ ਬਾਡੀ ਆਪਣੀ ਤਾਕਤ ਗਵਾ ਬੈਠਦੀ ਹੈ। ਟੋਲੇ ਸਲਾਹ ਦਿੰਦੇ ਹਨ ਕਿ ਜਦੋਂ ਵੀ ਕੋਈ ਨਕਾਰਾਤਮਕ ਭਾਵਨਾ ਉੱਠੇ, ਇੱਕ, ਉਸ ਨੂੰ ਰੋਕਣ ਜਾਂ ਦਬਾਉਣ ਦੀ ਥਾਂ ਉਸ ਨੂੰ ਨਜ਼ਰ ਕਰੋ। 2, ਕਹੋ, ਇਹ ਮੇਰੀ ਪੇਨ ਬਾਡੀ ਹੈ, ਪਰ ਇਹ ਮੈਂ ਨਹੀਂ ਹਾਂ। 3, ਭਾਵਨਾ ਨੂੰ ਐਨਰਜੀ ਵਾਂਗ ਵੇਖੋ, ਉਹ ਤੁਹਾਡੇ ਅੰਦਰ ਹੈ, ਪਰ ਤੁਸੀਂ ਉਸ ਦੇ ਦਰਸ਼ਕ ਹੋ। ਇਹ ਅਭਿਆਸ ਧੀਰੇ ਧੀਰੇ ਦੁੱਖ ਨੂੰ ਡਿਸੋਲਵ ਕਰਦਾ ਹੈ। ਜਦੋਂ ਤੁਸੀਂ ਆਪਣੀ ਅਵੇਅਰਨੈਸ, ਚੇਤਨਾ ਵਧਾਉਂਦੇ ਹੋ, ਤਾਂ ਤੁਹਾਡਾ ਮਨ ਤੇ ਭਾਵਨਾਵਾਂ ਤੁਹਾਡੇ ਉੱਤੇ ਆਪਣੀ ਪਕੜ ਖੋਣ ਲੱਗਦੀਆਂ ਹਨ। ਇਸੇ ਨੂੰ ਟੋਲੇ ਕਹਿੰਦੇ ਹਨ ਦੁੱਖ ਤੋਂ ਮੁਕਤੀ ਦੀ ਸ਼ੁਰੂਆਤ। ਹਰ ਪਲ ਨੂੰ ਪੂਰੀ ਤਰ੍ਹਾਂ ਸਵੀਕਾਰ ਕਰੋ। ਕੀ ਹੋਣਾ ਚਾਹੀਦਾ ਸੀ ਜਾਂ ਕੀ ਹੋ ਸਕਦਾ ਹੈ ਵਾਲੀਆਂ ਸੋਚਾਂ ਛੱਡੋ। ਜਦੋਂ ਪੇਨ ਬਾਡੀ ਉੱਭਰੇ, ਉਸ ਨੂੰ ਹੋਸ਼ ਨਾਲ ਵੇਖੋ। ਤੁਸੀਂ ਆਪਣਾ ਦੁੱਖ ਨਹੀਂ, ਤੁਸੀਂ ਉਸ ਦੇ ਦਰਸ਼ਕ ਹੋ। ਜਦੋਂ ਤੁਸੀਂ ਚੇਤਨਾ ਵਿੱਚ ਰਹਿੰਦੇ ਹੋ, ਤੁਹਾਡਾ ਅੰਦਰਲਾ ਦੁੱਖ ਟੁੱਟਣਾ ਸ਼ੁਰੂ ਹੋ ਜਾਂਦਾ ਹੈ। ਜੇ ਚੇਤਨਾ ਹੀ ਦੁੱਖ ਤੋਂ ਮੁਕਤੀ ਦਾ ਰਾਹ ਹੈ, ਤਾਂ ਕੀ ਹੋਵੇਗਾ ਜਦੋਂ ਅਸੀਂ ਵਰਤਮਾਨ ਪਲ ਦੀ ਤਾਕਤ ਨੂੰ ਪੂਰੀ ਤਰ੍ਹਾਂ ਗਲੇ ਲਗਾ ਲਵਾਂਗੇ? ਕੀ ਜੀਵਨ ਦੀ ਹਰ ਸਮੱਸਿਆ ਖਤਮ ਹੋ ਜਾਵੇਗੀ? ਇਸ ਦਾ ਜਵਾਬ ਟੋਲੇ ਚੈਪਟਰ 3 ਵਿੱਚ ਦਿੰਦੇ ਹਨ, ਜਿੱਥੇ ਉਹ ਵਰਤਮਾਨ ਪਲ ਦੀ ਗਹਿਰਾਈ ਬਾਰੇ ਸਮਝਾਉਂਦੇ ਹਨ। ਚੈਪਟਰ 3, ਵਰਤਮਾਨ ਪਲ ਵਿੱਚ ਡੂੰਘਾਈ। Eckhart Tolle ਕਹਿੰਦੇ ਹਨ, ਹੁਣ ਦਾ ਪਲ ਕੋਈ ਛੋਟੀ ਗੱਲ ਨਹੀਂ, ਇਹੀ ਅਸਲ ਦਰਵਾਜ਼ਾ ਹੈ ਆਜ਼ਾਦੀ ਅਤੇ ਸ਼ਾਂਤੀ ਵੱਲ। ਅਸੀਂ ਜਦੋਂ ਭੂਤਕਾਲ ਜਾਂ ਭਵਿੱਖ ਵਿੱਚ ਖੋਏ ਰਹਿੰਦੇ ਹਾਂ, ਅਸੀਂ ਜੀਵਨ ਦੇ ਅਸਲੀ ਸਰੋਤ ਤੋਂ ਕੱਟੇ ਰਹਿੰਦੇ ਹਾਂ। ਪਰ ਜਦੋਂ ਤੁਸੀਂ ਪੂਰੀ ਤਰ੍ਹਾਂ ਹੁਣ ਵਿੱਚ ਉਤਰਦੇ ਹੋ, ਤਾਂ ਇੱਕ ਨਵੀਂ ਚੇਤਨਾ ਖੁੱਲਦੀ ਹੈ, ਜਿਸ ਵਿੱਚ ਨਾ ਡਰ ਹੈ, ਨਾ ਚਿੰਤਾ। ਸਮੇਂ ਦਾ ਜਾਲ। ਟੋਲੇ ਦੱਸਦੇ ਹਨ ਕਿ ਮਨੁੱਖੀ ਮਨ ਇੱਕ ਮਾਨਸਿਕ ਸਮੇਂ, ਸਾਈਕੋਲੋਜੀਕਲ ਟਾਈਮ ਵਿੱਚ ਫਸਿਆ ਰਹਿੰਦਾ ਹੈ।
ਅਸੀਂ ਸੋਚਦੇ ਰਹਿੰਦੇ ਹਾਂ, ਕੱਲ੍ਹ ਇਹ ਹੋਇਆ ਸੀ ਜਾਂ ਅਗਲੇ ਮਹੀਨੇ ਇਹ ਹੋਵੇਗਾ। ਇਹ ਸੋਚਾਂ ਸਾਨੂੰ ਕਦੇ ਵੀ ਹੁਣ ਵਿੱਚ ਪੂਰੀ ਤਰ੍ਹਾਂ ਆਉਣ ਨਹੀਂ ਦਿੰਦੀਆਂ। ਪਰ ਹਕੀਕਤ ਇਹ ਹੈ ਕਿ ਭੂਤਕਾਲ ਸਿਰਫ ਯਾਦ ਹੈ, ਭਵਿੱਖ ਸਿਰਫ ਕਲਪਨਾ। ਅਸਲੀਅਤ ਸਿਰਫ ਹੁਣ ਹੈ। ਵਰਤਮਾਨ ਵਿੱਚ ਰਹਿਣ ਦੇ ਫਾਇਦੇ। 1. ਅੰਦਰੂਨੀ ਸ਼ਾਂਤੀ ਮਿਲਦੀ ਹੈ। 2. ਰਿਸ਼ਤੇ ਸੁਧਰਦੇ ਹਨ ਕਿਉਂਕਿ ਅਸੀਂ ਲੋਕਾਂ ਨੂੰ ਪੂਰੀ ਧਿਆਨ ਨਾਲ ਸੁਣਦੇ ਹਾਂ। 3. ਮਨ ਘੱਟ ਬੇਚੈਨ ਹੁੰਦਾ ਹੈ। 4. ਅੰਦਰੋਂ ਇੱਕ ਨਵੀਂ ਐਨਰਜੀ ਮਹਿਸੂਸ ਹੁੰਦੀ ਹੈ। ਟੋਲੇ ਕੁਝ ਸਧਾਰਨ ਪਰ ਡੂੰਘੇ ਅਭਿਆਸ ਦਿੰਦੇ ਹਨ। ਸਾਹ ਤੇ ਧਿਆਨ। ਕੁਝ ਪਲਾਂ ਲਈ ਸਿਰਫ ਆਪਣੀ ਸਾਹ ਆਉਣ ਜਾਣ ਮਹਿਸੂਸ ਕਰੋ। ਇੰਦਰੀਆਂ ਨਾਲ ਜੁੜੋ, ਆਲੇ ਦੁਆਲੇ ਦੇ ਰੰਗ, ਆਵਾਜ਼ਾਂ, ਖੁਸ਼ਬੂਆਂ ਪੂਰੀ ਤਰ੍ਹਾਂ ਨੋਟਿਸ ਕਰੋ। ਪਲ ਨੂੰ ਸਵੀਕਾਰੋ, ਜੋ ਕੁਝ ਹੁਣ ਹੋ ਰਿਹਾ ਹੈ ਉਸ ਨੂੰ ਹਾਂ ਕਹੋ, ਚਾਹੇ ਛੋਟੀ ਗੱਲ ਹੋਵੇ ਜਾਂ ਵੱਡੀ। ਇਹ ਛੋਟੇ ਅਭਿਆਸ ਹੌਲੀ-ਹੌਲੀ ਤੁਹਾਨੂੰ ਵਰਤਮਾਨ ਵਿੱਚ ਟਿਕਾਉਂਦੇ ਹਨ। ਵਰਤਮਾਨ ਪਲ ਹੀ ਸਾਡੀ ਇਕੱਲੀ ਅਸਲੀ ਦੌਲਤ ਹੈ। ਜੋ ਵੀ ਸ਼ਾਂਤੀ, ਖੁਸ਼ੀ ਜਾਂ ਪ੍ਰੇਮ ਤੁਸੀਂ ਖੋਜ ਰਹੇ ਹੋ, ਉਹ ਕਿਸੇ ਭਵਿੱਖ ਦੇ ਟੀਚੇ ਵਿੱਚ ਨਹੀਂ, ਉਹ ਸਿਰਫ ਹੁਣ ਵਿੱਚ ਮਿਲ ਸਕਦੇ ਹਨ। ਜੀਵਨ ਕਦੇ ਵੀ ਭਵਿੱਖ ਵਿੱਚ ਨਹੀਂ ਹੋਵੇਗਾ, ਇਹ ਹਮੇਸ਼ਾ ਹੁਣ ਵਿੱਚ ਹੀ ਅਨਫੋਲਡ ਹੁੰਦਾ ਹੈ। ਇਸ ਲਈ ਜੇ ਤੁਸੀਂ ਜੀਵਨ ਨੂੰ ਸੱਚਮੁੱਚ ਜਿਉਣਾ ਚਾਹੁੰਦੇ ਹੋ, ਤਾਂ ਹਰ ਪਲ ਨੂੰ ਪੂਰੀ ਹਾਜ਼ਰੀ ਨਾਲ ਜੀਓ। ਪਰ ਇੱਕ ਸਵਾਲ ਖੜਦਾ ਹੈ, ਜੇਕਰ ਹਰ ਪਲ ਨੂੰ ਸਵੀਕਾਰਨਾ ਹੀ ਖੁਸ਼ੀ ਦਾ ਰਾਹ ਹੈ, ਤਾਂ ਕੀ ਅਸੀਂ ਆਪਣੀ ਜ਼ਿੰਦਗੀ ਦੇ ਚੁਣੌਤੀਆਂ ਅਤੇ ਮੁਸ਼ਕਲਾਂ ਨੂੰ ਵੀ ਪੂਰੀ ਤਰ੍ਹਾਂ ਹਾਂ ਕਹਿ ਕੇ ਸਵੀਕਾਰ ਸਕਦੇ ਹਾਂ? ਪਰ ਇੱਕ ਸਵਾਲ ਖੜਦਾ ਹੈ, ਜੇਕਰ ਹਰ ਪਲ ਨੂੰ ਸਵੀਕਾਰਨਾ ਹੀ ਖੁਸ਼ੀ ਦਾ ਰਾਹ ਹੈ, ਤਾਂ ਕੀ ਅਸੀਂ ਆਪਣੀ ਜ਼ਿੰਦਗੀ ਦੇ ਚੁਣੌਤੀਆਂ ਅਤੇ ਮੁਸ਼ਕਲਾਂ ਨੂੰ ਵੀ ਪੂਰੀ ਤਰ੍ਹਾਂ ਹਾਂ ਕਹਿ ਕੇ ਸਵੀਕਾਰ ਸਕਦੇ ਹਾਂ? ਚੈਪਟਰ 4, ਵਰਤਮਾਨ ਨੂੰ ਸਵੀਕਾਰਨ ਦੀ ਤਾਕਤ, ਜੀਵਨ ਵਿਰੁੱਧ ਸੰਘਰਸ਼। Eckhart Tolle ਕਹਿੰਦੇ ਹਨ ਕਿ ਅਸੀਂ ਅਕਸਰ ਵਰਤਮਾਨ ਪਲ ਨਾਲ ਲੜਾਈ ਕਰਦੇ ਹਾਂ। ਜੇ ਕੋਈ ਗੱਲ ਮਨ ਮੁਤਾਬਕ ਨਾ ਹੋਵੇ ਤਾਂ ਅਸੀਂ ਰੋਸ ਕਰਦੇ ਹਾਂ। ਜੇ ਮੁਸ਼ਕਲ ਆ ਜਾਵੇ ਤਾਂ ਅਸੀਂ ਸ਼ਿਕਾਇਤਾਂ ਕਰਦੇ ਹਾਂ। ਪਰ ਅਸਲ ਵਿੱਚ ਇਹ ਵਿਰੋਧ ਹੀ ਸਾਡੇ ਦੁੱਖ ਦਾ ਕਾਰਨ ਬਣਦਾ ਹੈ। ਜਦੋਂ ਅਸੀਂ ਜੋ ਹੈ ਉਸ ਨੂੰ ਹਾਂ ਕਹਿਣਾ ਸਿੱਖ ਲੈਂਦੇ ਹਾਂ, ਤਾਂ ਜੀਵਨ ਇੱਕ ਵੱਖਰੀ ਹੀ ਦਿਸ਼ਾ ਲੈਣ ਲੱਗਦਾ ਹੈ। ਟੋਲੇ ਦਾ ਸਪਸ਼ਟ ਸੁਨੇਹਾ ਹੈ, "Whatever you accept fully will take you into peace." ਜਿਸ ਪਲ ਨੂੰ ਤੁਸੀਂ ਪੂਰੀ ਤਰ੍ਹਾਂ ਸਵੀਕਾਰ ਲੈਂਦੇ ਹੋ, ਉਸ ਦੀ ਪਕੜ ਤੁਹਾਡੇ ਉੱਤੇ ਖਤਮ ਹੋ ਜਾਂਦੀ ਹੈ। ਇਹ ਸਵੀਕਾਰਨਾ ਕੋਈ ਨਿਸ਼ਕਿਰਿਆ ਹਾਰ ਨਹੀਂ, ਸਗੋਂ ਇੱਕ ਡੂੰਘੀ ਸੁਰੈਂਡਰ ਹੈ ਜੋ ਅੰਦਰਲੀ ਸ਼ਾਂਤੀ ਲਿਆਉਂਦੀ ਹੈ। ਸਵੀਕਾਰਨਾ ਦਾ ਇਹ ਮਤਲਬ ਨਹੀਂ ਕਿ ਤੁਸੀਂ ਜੀਵਨ ਦੀਆਂ ਸਮੱਸਿਆਵਾਂ ਨੂੰ ਹੱਲ ਨਾ ਕਰੋ।
ਫਰਕ ਸਿਰਫ ਇਹ ਹੈ, ਜਦੋਂ ਤੁਸੀਂ ਰੋਸ ਨਾਲ ਕੰਮ ਕਰਦੇ ਹੋ ਤਾਂ ਐਨਰਜੀ ਖਤਮ ਹੁੰਦੀ ਹੈ। ਜਦੋਂ ਤੁਸੀਂ ਸਵੀਕਾਰਨਾ ਨਾਲ ਕੰਮ ਕਰਦੇ ਹੋ ਤਾਂ ਕਲੈਰਿਟੀ ਤੇ ਪੋਜ਼ਿਟਿਵਿਟੀ ਨਾਲ ਐਕਸ਼ਨ ਲੈਂਦੇ ਹੋ। ਟੋਲੇ ਕਹਿੰਦੇ ਹਨ, ਪਹਿਲਾਂ ਪਲ ਨੂੰ ਸਵੀਕਾਰੋ, ਫਿਰ ਜੋ ਕਰਨਾ ਹੈ ਉਸ ਨੂੰ ਕਰੋ। ਟੋਲੇ ਸਰੈਂਡਰ ਦੀ ਇੱਕ ਨਵੀਂ ਪਰਿਭਾਸ਼ਾ ਦਿੰਦੇ ਹਨ: Surrender is inner acceptance of the present moment without conditions. ਇਹ ਸਰੈਂਡਰ ਤੁਹਾਨੂੰ ਪੈਸਿਵ ਨਹੀਂ ਬਣਾਉਂਦਾ, ਬਲਕਿ ਇੱਕ ਨਵੀਂ ਤਾਕਤ ਨਾਲ ਭਰਦਾ ਹੈ। ਇੱਕ, ਜਦੋਂ ਕੋਈ ਛੋਟੀ ਤਕਲੀਫ ਆਵੇ, ਜਿਵੇਂ ਟ੍ਰੈਫਿਕ, ਦੇਰ, ਇੰਤਜ਼ਾਰ, ਉਸ ਨੂੰ ਹਾਂ ਕਹੋ। 2, ਆਪਣੀ ਅੰਦਰਲੀ ਰੈਜ਼ਿਸਟੈਂਸ ਨੂੰ ਪਕੜੋ ਅਤੇ ਉਸ ਨੂੰ ਡਿਸੋਲਵ ਕਰੋ। 3, ਸੋਚੋ ਕਿ ਮੈਂ ਇਸ ਪਲ ਨੂੰ ਬਿਨਾਂ ਸ਼ਿਕਾਇਤ ਪੂਰੀ ਤਰ੍ਹਾਂ ਸਵੀਕਾਰ ਸਕਦਾ ਹਾਂ। ਅਸਲ ਆਜ਼ਾਦੀ ਉਸ ਸਮੇਂ ਆਉਂਦੀ ਹੈ ਜਦੋਂ ਅਸੀਂ ਜੀਵਨ ਨੂੰ ਵਿਰੋਧ ਕਰਨ ਦੀ ਬਜਾਏ ਉਸ ਨੂੰ ਪੂਰੀ ਤਰ੍ਹਾਂ ਸਵੀਕਾਰ ਕਰਦੇ ਹਾਂ। Acceptance ਤੁਹਾਨੂੰ ਦੁੱਖ ਤੋਂ ਬਚਾਉਂਦਾ ਹੈ ਅਤੇ ਸਰੈਂਡਰ ਤੁਹਾਨੂੰ ਇੱਕ ਨਵੀਂ ਚੇਤਨਾ ਨਾਲ ਜੋੜਦਾ ਹੈ। ਪਰ ਇੱਕ ਵੱਡਾ ਸਵਾਲ ਉੱਠਦਾ ਹੈ, ਜੇ ਅਸੀਂ ਹਰ ਪਲ ਨੂੰ ਸਵੀਕਾਰ ਲਈਏ ਤਾਂ ਕੀ ਇਸ ਦਾ ਮਤਲਬ ਹੈ ਕਿ ਅਸੀਂ ਆਪਣੇ ਜੀਵਨ ਦੇ ਟੀਚੇ ਛੱਡ ਦੇਈਏ? ਕੀ Acceptance ਦਾ ਮਤਲਬ ਹੈ ਕਿ ਅਸੀਂ ਕੁਝ ਹਾਸਲ ਕਰਨ ਦੀ ਇੱਛਾ ਹੀ ਨਾ ਰੱਖੀਏ? ਇਸ ਦਾ ਜਵਾਬ ਟੋਲੇ ਚੈਪਟਰ 5 ਵਿੱਚ ਦਿੰਦੇ ਹਨ, ਜਿੱਥੇ ਉਹ ਪ੍ਰੈਜ਼ੈਂਸ ਵਰਸਸ ਲਾਈਫ ਸਿਚੁਏਸ਼ਨਸ ਅਤੇ ਗੋਲਸ ਦੇ ਬਾਰੇ ਸਪਸ਼ਟਤਾ ਲਿਆਉਂਦੇ ਹਨ। Chapter 5, Presence versus life situations, ਜੀਵਨ ਅਤੇ ਲਾਈਫ ਸਿਚੁਏਸ਼ਨਸ ਵਿੱਚ ਫਰਕ। Eckhart Tolle ਕਹਿੰਦੇ ਹਨ ਕਿ ਲਾਈਫ ਅਤੇ ਲਾਈਫ ਸਿਚੁਏਸ਼ਨਸ ਵਿੱਚ ਵੱਡਾ ਫਰਕ ਹੈ। ਲਾਈਫ ਤੁਹਾਡਾ ਅਸਲੀ ਬੀਇੰਗ, ਜੋ ਹਮੇਸ਼ਾ ਵਰਤਮਾਨ ਵਿੱਚ ਵਗ ਰਿਹਾ ਹੈ। ਲਾਈਫ ਸਿਚੁਏਸ਼ਨਸ ਉਹ ਸਮੱਸਿਆਵਾਂ, ਟੀਚੇ, ਚੁਣੌਤੀਆਂ ਜੋ ਮਨ ਬਣਾਉਂਦਾ ਹੈ। ਅਕਸਰ ਅਸੀਂ ਆਪਣੇ ਆਪ ਨੂੰ ਲਾਈਫ ਸਿਚੁਏਸ਼ਨਸ ਨਾਲ ਹੀ ਜੋੜ ਲੈਂਦੇ ਹਾਂ ਅਤੇ ਆਪਣੀ ਅਸਲੀ ਜ਼ਿੰਦਗੀ ਨੂੰ ਭੁੱਲ ਜਾਂਦੇ ਹਾਂ। ਗੋਲਸ ਅਤੇ ਬਿਕਮਿੰਗ ਦਾ ਜਾਲ। ਟੋਲੇ ਸਮਝਾਉਂਦੇ ਹਨ ਕਿ ਮਨੁੱਖੀ ਮਨ ਹਮੇਸ਼ਾ ਫਿਊਚਰ ਬਿਕਮਿੰਗ ਵਿੱਚ ਫਸਿਆ ਰਹਿੰਦਾ ਹੈ। ਜਦੋਂ ਮੈਂ ਇਹ ਹਾਸਲ ਕਰ ਲਵਾਂਗਾ, ਮੈਂ ਖੁਸ਼ ਹੋਵਾਂਗਾ। ਜਦੋਂ ਇਹ ਸਮੱਸਿਆ ਹੱਲ ਹੋ ਜਾਵੇਗੀ, ਮੈਂ ਸ਼ਾਂਤੀ ਮਹਿਸੂਸ ਕਰਾਂਗਾ। ਪਰ ਇਹ ਮਨ ਦਾ ਜਾਲ ਹੈ, ਕਿਉਂਕਿ ਖੁਸ਼ੀ ਤੇ ਸ਼ਾਂਤੀ ਕਿਸੇ ਫਿਊਚਰ ਵਿੱਚ ਨਹੀਂ, ਸਿਰਫ ਹੁਣ ਵਿੱਚ ਮਿਲ ਸਕਦੀ ਹੈ। ਗੋਲਸ ਦਾ ਸਹੀ ਅਰਥ। ਟੋਲੇ ਟੀਚਿਆਂ ਨੂੰ ਗਲਤ ਨਹੀਂ ਮੰਨਦੇ। ਉਹ ਕਹਿੰਦੇ ਹਨ, ਟੀਚੇ ਬਣਾਓ, ਕੰਮ ਕਰੋ, ਪਰ ਆਪਣੀ ਖੁਸ਼ੀ ਨੂੰ ਭਵਿੱਖ ਤੇ ਟਿਕਾ ਕੇ ਨਾ ਰੱਖੋ। ਖੁਸ਼ੀ ਵਰਤਮਾਨ ਦੀ ਪ੍ਰੈਜ਼ੈਂਸ ਵਿੱਚ ਹੈ। ਗੋਲਸ ਸਿਰਫ ਪ੍ਰੈਕਟੀਕਲ ਟੂਲਸ ਹਨ, ਪਰ ਉਹ ਤੁਹਾਡੀ ਪਹਿਚਾਣ ਨਹੀਂ।
ਰਿਸ਼ਤੇ ਅਤੇ ਪ੍ਰੈਜ਼ੈਂਸ। ਰਿਸ਼ਤਿਆਂ ਵਿੱਚ ਵੀ ਜ਼ਿਆਦਾਤਰ ਸਮੱਸਿਆਵਾਂ ਇਸ ਕਰਕੇ ਆਉਂਦੀਆਂ ਹਨ ਕਿ ਲੋਕ ਪੂਰੀ ਤਰ੍ਹਾਂ ਮੌਜੂਦ ਨਹੀਂ ਹੁੰਦੇ। ਕੋਈ ਪਾਸਟ ਦੀਆਂ ਗਲਤੀਆਂ ਲੈ ਕੇ ਬੈਠਿਆ ਹੈ, ਕੋਈ ਫਿਊਚਰ ਦੀਆਂ ਉਮੀਦਾਂ ਵਿੱਚ ਫਸਿਆ ਹੈ। ਪਰ ਜਦੋਂ ਦੋ ਵਿਅਕਤੀ ਪੂਰੀ ਪ੍ਰੈਜ਼ੈਂਸ ਨਾਲ ਇੱਕ ਦੂਜੇ ਨੂੰ ਸੁਣਦੇ ਤੇ ਵੇਖਦੇ ਹਨ, ਤਾਂ ਰਿਸ਼ਤੇ ਵਿੱਚ ਸੱਚਾ ਪਿਆਰ ਤੇ ਨੇੜਤਾਪਨ ਜਨਮ ਲੈਂਦਾ ਹੈ। 1. ਜਦੋਂ ਤੁਸੀਂ ਕੰਮ ਕਰ ਰਹੇ ਹੋ, ਸੋਚੋ ਨਾ ਇਹ ਕਦੋਂ ਮੁੱਕੇਗਾ। ਬਸ ਪੂਰੀ ਧਿਆਨ ਨਾਲ ਉਹੀ ਕੰਮ ਕਰੋ। 2. ਕਿਸੇ ਨੂੰ ਸੁਣਦੇ ਸਮੇਂ ਆਪਣੇ ਮਨ ਵਿੱਚ ਵਿਚਾਰ ਨਾ ਬਣਾਓ, ਪੂਰੀ ਹਾਜ਼ਰੀ ਨਾਲ ਸੁਣੋ। 3. ਆਪਣੇ ਦਿਨ ਵਿੱਚ ਕੁਝ ਪਲ ਬਿਨਾਂ ਕਿਸੇ ਉਦੇਸ਼ ਦੇ ਬੈਠੋ ਅਤੇ ਕੇਵਲ ਬੀਇੰਗ ਮਹਿਸੂਸ ਕਰੋ। ਤੁਹਾਡੀ ਅਸਲ ਜ਼ਿੰਦਗੀ ਤੁਹਾਡੀ ਬੀਇੰਗ ਹੈ, ਨਾ ਕਿ ਤੁਹਾਡੀਆਂ ਸਿਚੁਏਸ਼ਨਸ। ਟੀਚੇ ਤੇ ਰਿਸ਼ਤੇ ਜ਼ਰੂਰੀ ਹਨ, ਪਰ ਉਹ ਖੁਸ਼ੀ ਦਾ ਸਰੋਤ ਨਹੀਂ। ਖੁਸ਼ੀ ਸਿਰਫ ਵਰਤਮਾਨ ਦੀ ਪ੍ਰੈਜ਼ੈਂਸ ਵਿੱਚ ਹੈ। ਪਰ ਇੱਕ ਗਹਿਰਾ ਸਵਾਲ ਇਹ ਹੈ, ਜੇ ਬੀਇੰਗ ਹੀ ਸਭ ਕੁਝ ਹੈ, ਤਾਂ ਫਿਰ ਡੈਥ ਦਾ ਕੀ ਮਤਲਬ ਹੈ? ਕੀ ਮੌਤ ਸਾਡੀ ਬੀਇੰਗ ਨੂੰ ਖਤਮ ਕਰ ਦਿੰਦੀ ਹੈ ਜਾਂ ਇਹ ਸਿਰਫ ਇੱਕ ਹੋਰ ਦਰਵਾਜ਼ਾ ਹੈ? ਇਸ ਦਾ ਜਵਾਬ ਟੋਲੇ ਚੈਪਟਰ 6 ਵਿੱਚ ਦਿੰਦੇ ਹਨ, ਜਿੱਥੇ ਉਹ ਦੀ ਇਨਰ ਬਾਡੀ ਅਤੇ ਡੈਥ ਐਜ਼ ਐਨ ਇਲੂਜ਼ਨ ਬਾਰੇ ਡੂੰਘੀ ਸਿੱਖਿਆ ਦਿੰਦੇ ਹਨ। ਚੈਪਟਰ 6, ਅੰਦਰਲੇ ਸਰੀਰ ਨਾਲ ਜੁੜਨਾ, ਅਸਲੀ ਬੀਇੰਗ ਦਾ ਦਰਵਾਜ਼ਾ। ਟੋਲੇ ਕਹਿੰਦੇ ਹਨ, ਤੁਹਾਡਾ ਸਰੀਰ ਸਿਰਫ ਮਾਸ ਤੇ ਹੱਡੀਆਂ ਨਹੀਂ ਹੈ, ਇਹ ਇੱਕ ਜੀਵੰਤ ਐਨਰਜੀ ਫੀਲਡ ਹੈ। ਜਦੋਂ ਤੁਸੀਂ ਆਪਣੀ ਇਨਰ ਬਾਡੀ ਅਵੇਅਰਨੈਸ ਨਾਲ ਜੁੜਦੇ ਹੋ, ਤਾਂ ਤੁਸੀਂ ਆਪਣੇ ਅਸਲੀ ਬੀਇੰਗ ਨਾਲ ਡਾਇਰੈਕਟ ਕਨੈਕਟ ਕਰਦੇ ਹੋ। Inner body awareness. Inner body awareness ਦਾ ਮਤਲਬ ਹੈ ਆਪਣਾ ਧਿਆਨ ਬਾਹਰੋਂ ਹਟਾ ਕੇ ਅੰਦਰ ਵੱਲ ਮੋੜਨਾ। ਸਰੀਰ ਦੇ ਹਰ ਹਿੱਸੇ ਵਿੱਚ ਸਟਲ ਐਨਰਜੀ ਮਹਿਸੂਸ ਕਰਨਾ। ਜਿਵੇਂ ਆਪਣੇ ਹੱਥਾਂ ਨੂੰ ਵੇਖੋ, ਬਿਨਾਂ ਹਿਲਾਏ ਵੀ ਅੰਦਰ ਇੱਕ ਐਨਰਜੀ ਦਾ ਅਹਿਸਾਸ ਹੋਵੇਗਾ। ਇਹ ਇਨਰ ਬਾਡੀ ਨਾਲ ਸੰਪਰਕ ਹੈ। ਜਦੋਂ ਤੁਸੀਂ ਇਸ ਅਵੇਅਰਨੈਸ ਵਿੱਚ ਆਉਂਦੇ ਹੋ, ਤਾਂ ਮਨ ਸ਼ਾਂਤ ਹੋ ਜਾਂਦਾ ਹੈ ਅਤੇ ਤੁਸੀਂ ਵਰਤਮਾਨ ਵਿੱਚ ਡੂੰਘੇ ਹੋ ਜਾਂਦੇ ਹੋ। ਡੈਥ ਦਾ ਭੇਦ। ਟੋਲੇ ਕਹਿੰਦੇ ਹਨ ਕਿ ਅਸੀਂ ਮੌਤ ਤੋਂ ਇਸ ਲਈ ਡਰਦੇ ਹਾਂ ਕਿਉਂਕਿ ਅਸੀਂ ਆਪਣੇ ਆਪ ਨੂੰ ਸਿਰਫ ਸਰੀਰ ਤੇ ਮਨ ਨਾਲ ਜੋੜ ਲੈਂਦੇ ਹਾਂ। ਪਰ ਜਦੋਂ ਤੁਸੀਂ ਇਨਰ ਬਾਡੀ ਅਵੇਅਰਨੈਸ ਨਾਲ ਜੁੜਦੇ ਹੋ, ਤਾਂ ਤੁਸੀਂ ਸਮਝਦੇ ਹੋ ਕਿ ਤੁਹਾਡਾ ਅਸਲੀ ਬੀਇੰਗ ਨਾ ਜੰਮਦਾ ਹੈ, ਨਾ ਮਰਦਾ ਹੈ। ਮੌਤ ਸਿਰਫ ਇੱਕ ਆਊਟਰ ਫਾਰਮ ਦੀ ਬਦਲਾਵ ਹੈ, ਪਰ ਚੇਤਨਾ ਸਦੀਵੀ ਹੈ। ਇਸ ਤਰ੍ਹਾਂ ਡੈਥ ਸਿਰਫ ਇੱਕ ਇਲੂਸ਼ਨ ਹੈ। 1. ਅੱਖਾਂ ਬੰਦ ਕਰੋ ਅਤੇ ਸਾਹ ਲਓ। 2. ਆਪਣੇ ਸਰੀਰ ਦੇ ਅੰਦਰ ਸਟਲ ਐਨਰਜੀ ਫੀਲ ਕਰੋ, ਪੈਰਾਂ ਤੋਂ ਸਿਰ ਤੱਕ।
3. ਪੂਰੇ ਸਰੀਰ ਨੂੰ ਇੱਕ ਜੀਵੰਤ ਐਨਰਜੀ ਫੀਲਡ ਵਾਂਗ ਮਹਿਸੂਸ ਕਰੋ। 4. ਕੁਝ ਪਲਾਂ ਲਈ ਸਿਰਫ ਉਸ ਐਨਰਜੀ ਵਿੱਚ ਟਿਕੇ ਰਹੋ। ਇਹ ਅਭਿਆਸ ਤੁਹਾਨੂੰ ਵਰਤਮਾਨ ਵਿੱਚ ਗਰਾਊਂਡਡ ਕਰਦਾ ਹੈ ਅਤੇ ਮੌਤ ਦੇ ਡਰ ਨੂੰ ਘਟਾਉਂਦਾ ਹੈ। ਤੁਸੀਂ ਆਪਣੇ ਸਰੀਰ ਜਾਂ ਮਨ ਨਹੀਂ, ਤੁਸੀਂ ਚੇਤਨਾ ਹੋ। ਇਨਰ ਬਾਡੀ ਨਾਲ ਜੁੜਨਾ ਤੁਹਾਨੂੰ ਆਪਣੀ ਅਸਲ ਪਹਿਚਾਣ ਦਿਖਾਉਂਦਾ ਹੈ ਅਤੇ ਮੌਤ ਦੇ ਇਲੂਜ਼ਨ ਨੂੰ ਤੋੜਦਾ ਹੈ। ਪਰ ਇੱਕ ਹੋਰ ਡੂੰਘਾ ਸਵਾਲ ਬਾਕੀ ਹੈ, ਜੇ ਅਸੀਂ ਇਨਰ ਬਾਡੀ ਅਵੇਅਰਨੈਸ ਨਾਲ ਅਸਲੀ ਬੀਇੰਗ ਨੂੰ ਜਾਣ ਸਕਦੇ ਹਾਂ, ਤਾਂ ਕੀ ਇਹ ਪ੍ਰੈਜ਼ੈਂਸ ਸਾਡੇ ਰਿਸ਼ਤਿਆਂ ਨੂੰ ਵੀ ਬਦਲ ਸਕਦੀ ਹੈ? ਕੀ ਪ੍ਰੈਜ਼ੈਂਸ ਨਾਲ ਪਿਆਰ ਦਾ ਨਵਾਂ ਰੂਪ ਜਨਮ ਲੈ ਸਕਦਾ ਹੈ? ਇਸ ਦਾ ਜਵਾਬ ਟੋਲੇ ਚੈਪਟਰ 7 ਵਿੱਚ ਦਿੰਦੇ ਹਨ, ਜਿੱਥੇ ਉਹ ਪੋਰਟਲਸ ਇਨਟੂ ਦ ਅਨਮੈਨੀਫੈਸਟਡ ਅਤੇ ਰਿਸ਼ਤਿਆਂ ਵਿੱਚ ਪ੍ਰੈਜ਼ੈਂਸ ਦੀ ਤਾਕਤ ਬਾਰੇ ਸਮਝਾਉਂਦੇ ਹਨ। ਚੈਪਟਰ 7, ਅਨਮੈਨੀਫੈਸਟਡ ਦੇ ਦਰਵਾਜ਼ੇ। ਅਨਮੈਨੀਫੈਸਟਡ ਕੀ ਹੈ? Eckhart Tolle ਕਹਿੰਦੇ ਹਨ ਕਿ ਜੋ ਕੁਝ ਅਸੀਂ ਵੇਖਦੇ ਹਾਂ, ਸਰੀਰ, ਮਨ, ਭਾਵਨਾਵਾਂ, ਦੁਨੀਆ, ਇਹ ਸਭ ਮੈਨੀਫੈਸਟਡ ਹੈ, ਯਾਨੀ ਰੂਪ ਵਿੱਚ ਪ੍ਰਗਟ ਹੋਇਆ। ਪਰ ਇਸ ਸਭ ਦੇ ਪਿੱਛੇ ਇੱਕ ਅਜਿਹਾ ਸਰੋਤ ਹੈ ਜੋ ਰੂਪ ਰਹਿਤ ਹੈ, ਜਿਸ ਨੂੰ ਅਨਮੈਨੀਫੈਸਟਡ ਕਹਿੰਦੇ ਹਨ। ਅਨਮੈਨੀਫੈਸਟਡ ਉਹ ਸ਼ਾਂਤ, ਸਦੀਵੀ ਚੇਤਨਾ ਜੋ ਹਮੇਸ਼ਾ ਮੌਜੂਦ ਹੈ। ਅਨਮੈਨੀਫੈਸਟਡ ਤੱਕ ਪਹੁੰਚਣ ਦੇ ਦਰਵਾਜ਼ੇ। ਟੋਲੇ ਸਮਝਾਉਂਦੇ ਹਨ ਕਿ ਕਈ ਪੋਰਟਲਸ, ਦਰਵਾਜ਼ੇ ਹਨ ਜਿਨ੍ਹਾਂ ਰਾਹੀਂ ਅਸੀਂ ਅਨਮੈਨੀਫੈਸਟਡ ਨਾਲ ਜੁੜ ਸਕਦੇ ਹਾਂ। 1. ਸਟਿਲਨੈਸ, ਚੁੱਪੀ। ਜਦੋਂ ਮਨ ਸ਼ਾਂਤ ਹੁੰਦਾ ਹੈ, ਇੱਕ ਡੂੰਘੀ ਚੁੱਪੀ ਉੱਭਰਦੀ ਹੈ। ਉਸ ਚੁੱਪੀ ਵਿੱਚ ਅਸੀਂ ਅਨਮੈਨੀਫੈਸਟਡ ਨੂੰ ਮਹਿਸੂਸ ਕਰਦੇ ਹਾਂ। 2. ਇਨਰ ਬਾਡੀ ਅਵੇਅਰਨੈਸ, ਸਰੀਰ ਦੇ ਅੰਦਰ ਐਨਰਜੀ ਫੀਲਡ ਮਹਿਸੂਸ ਕਰਨਾ। ਅਵੇਅਰਨੈਸ ਸਾਨੂੰ ਅਸਲੀ ਬੀਇੰਗ ਨਾਲ ਜੋੜਦੀ ਹੈ। 3. ਨਾਓ ਦੀ ਪ੍ਰੈਜ਼ੈਂਸ, ਹਰ ਪਲ ਨੂੰ ਪੂਰੀ ਹਾਜ਼ਰੀ ਨਾਲ ਜਿਉਣਾ। ਵਰਤਮਾਨ ਹੀ ਉਹ ਦਰਵਾਜ਼ਾ ਹੈ ਜੋ ਸਾਨੂੰ ਸਦੀਵੀ ਚੇਤਨਾ ਵੱਲ ਲੈ ਜਾਂਦਾ ਹੈ। 4. ਸਰੈਂਡਰ, ਸਵੀਕਾਰਨਾ, ਜੀਵਨ ਦੇ ਹਰ ਪਲ ਨੂੰ ਹਾਂ ਕਹਿਣਾ। ਰੈਜ਼ਿਸਟੈਂਸ ਛੱਡਣ ਨਾਲ ਅੰਦਰਲੀ ਸ਼ਾਂਤੀ ਖੁੱਲਦੀ ਹੈ। ਰਿਸ਼ਤਿਆਂ ਵਿੱਚ ਪ੍ਰੈਜ਼ੈਂਸ। ਟੋਲੇ ਕਹਿੰਦੇ ਹਨ ਕਿ ਜਦੋਂ ਦੋ ਵਿਅਕਤੀ ਆਪਣੇ ਰਿਸ਼ਤਿਆਂ ਵਿੱਚ ਪੂਰੀ ਪ੍ਰੈਜ਼ੈਂਸ ਲਿਆਉਂਦੇ ਹਨ, ਉਹ ਇੱਕ ਦੂਜੇ ਨੂੰ ਨਾ ਪੁਰਾਣੇ ਪਾਸਟ ਦੇ ਲੈਂਸ ਨਾਲ ਵੇਖਦੇ ਹਨ, ਨਾ ਹੀ ਫਿਊਚਰ ਦੀਆਂ ਉਮੀਦਾਂ ਨਾਲ, ਬਲਕਿ ਉਹ ਇੱਕ ਦੂਜੇ ਨੂੰ ਵਰਤਮਾਨ ਪਲ ਵਿੱਚ ਪਿਓਰ ਬੀਇੰਗ ਵਾਂਗ ਮਹਿਸੂਸ ਕਰਦੇ ਹਨ। ਇਹੋ ਸਮੇਂ ਪਿਆਰ ਆਪਣਾ ਸੱਚਾ ਰੂਪ ਲੈਂਦਾ ਹੈ। ਅਭਿਆਸ ਅਨਮੈਨੀਫੈਸਟਡ ਨਾਲ ਜੁੜਨ ਦੇ ਤਰੀਕੇ। 1. ਦਿਨ ਵਿੱਚ ਕੁਝ ਮਿੰਟ ਬਿਨਾਂ ਕੁਝ ਕੀਤੇ ਕੇਵਲ ਚੁੱਪ ਬੈਠੋ। 2. ਆਪਣੇ ਸਰੀਰ ਦੀ ਐਨਰਜੀ ਮਹਿਸੂਸ ਕਰੋ। 3. ਹਰ ਸਥਿਤੀ ਨੂੰ ਐਕਸੈਪਟ ਕਰੋ ਬਿਨਾਂ ਜੱਜਮੈਂਟ। 4. ਸਾਹ ਦੇ ਵਿਚਕਾਰ ਆਉਣ ਵਾਲੀ ਛੋਟੀ ਜਿਹੀ ਸ਼ਾਂਤੀ ਨੂੰ ਫੀਲ ਕਰੋ। ਇਹ ਛੋਟੇ-ਛੋਟੇ ਦਰਵਾਜ਼ੇ ਤੁਹਾਨੂੰ ਅਨਮੈਨੀਫੈਸਟਡ ਦੀ ਅਹਿਸਾਸੀ ਯਾਤਰਾ 'ਚ ਲੈ ਜਾਂਦੇ ਹਨ।
ਮੁੱਖ ਸੁਨੇਹਾ: ਜੀਵਨ ਦਾ ਅਸਲ ਮਕਸਦ ਆਊਟਰ ਅਚੀਵਮੈਂਟਸ ਨਹੀਂ, ਸਗੋਂ ਇਨਰ ਰਿਅਲਾਈਜੇਸ਼ਨ ਹੈ। ਜਦੋਂ ਤੁਸੀਂ ਅਨਮੈਨੀਫੈਸਟਡ ਨਾਲ ਜੁੜਦੇ ਹੋ, ਤਾਂ ਜੀਵਨ ਦੀਆਂ ਚੁਣੌਤੀਆਂ ਵੀ ਤੁਹਾਨੂੰ ਡੋਲਾ ਨਹੀਂ ਸਕਦੀਆਂ। ਆਡੀਅੰਸ ਲਈ ਪ੍ਰੈਕਟੀਕਲ ਸੁਝਾਅ ਜੀਵਨ 'ਚ ਲਾਗੂ ਕਰਨ ਲਈ: 1. ਰੋਜ਼ਾਨਾ ਛੋਟਾ ਅਭਿਆਸ ਕਰੋ। 5 ਮਿੰਟ ਲਈ ਚੁੱਪ ਬੈਠੋ ਤੇ ਆਪਣੀ ਸਾਹ ਜਾਂ ਇਨਰ ਬਾਡੀ ਮਹਿਸੂਸ ਕਰੋ। 2. ਰਿਸ਼ਤਿਆਂ ਵਿੱਚ ਪ੍ਰੈਜ਼ੈਂਸ ਲਿਆਓ। ਦੂਜੇ ਨੂੰ ਪੂਰੀ ਤਰ੍ਹਾਂ ਸੁਣੋ, ਬਿਨਾਂ ਵਿਚਕਾਰ ਵਿਚਾਰ ਲਿਆਂਦੇ। 3. ਸਵੀਕਾਰਨਾ ਸਿੱਖੋ। ਮੁਸ਼ਕਲ ਆਏ ਤਾਂ ਆਪਣੇ ਆਪ ਤੋਂ ਪੁੱਛੋ, ਕੀ ਮੈਂ ਇਸ ਪਲ ਨੂੰ ਬਿਨਾਂ ਵਿਰੋਧ ਸਵੀਕਾਰ ਸਕਦਾ ਹਾਂ? 4. ਫਿਊਚਰ ਦੀ ਖੁਸ਼ੀ ਨਾ ਖੋਜੋ। ਗੋਲਸ ਰੱਖੋ, ਪਰ ਯਾਦ ਰੱਖੋ, ਖੁਸ਼ੀ ਫਿਊਚਰ ਵਿੱਚ ਨਹੀਂ, ਸਿਰਫ ਹੁਣ ਵਿੱਚ ਹੈ। 5. ਡੇਲੀ ਲਾਈਫ ਨੂੰ ਮੈਡੀਟੇਸ਼ਨ ਬਣਾਓ। ਖਾਣਾ, ਟੁਰਨਾ, ਕੰਮ ਕਰਨਾ, ਹਰ ਪਲ ਨੂੰ ਅਵੇਅਰਨੈਸ ਨਾਲ ਕਰੋ। ਅੰਤਿਮ ਸੁਨੇਹਾ: ਹੁਣ ਹੀ ਸਭ ਕੁਝ ਹੈ। ਜੋ ਸ਼ਾਂਤੀ, ਪਿਆਰ ਤੇ ਖੁਸ਼ੀ ਤੁਸੀਂ ਲੱਭ ਰਹੇ ਹੋ, ਉਹ ਨਾ ਪਾਸਟ ਵਿੱਚ ਹੈ, ਨਾ ਫਿਊਚਰ ਵਿੱਚ, ਸਗੋਂ ਇਸੀ ਪਲ ਵਿੱਚ ਹੈ। ਜਿੰਨਾ ਜ਼ਿਆਦਾ ਤੁਸੀਂ ਵਰਤਮਾਨ ਵਿੱਚ ਟਿਕਦੇ ਹੋ, ਓਨਾ ਹੀ ਤੁਸੀਂ ਆਪਣੇ ਅਸਲੀ ਬੀਇੰਗ ਨੂੰ ਜਾਣਦੇ ਹੋ। ਦੋਸਤੋ, ਜੀਵਨ ਕਦੇ ਫਿਊਚਰ ਵਿੱਚ ਨਹੀਂ, ਸਿਰਫ ਹੁਣ ਵਿੱਚ ਅਨਫੋਲਡ ਹੁੰਦਾ ਹੈ। ਜੋ ਸ਼ਾਂਤੀ, ਖੁਸ਼ੀ ਤੇ ਪਿਆਰ ਤੁਸੀਂ ਲੱਭ ਰਹੇ ਹੋ, ਉਹ ਇਸੇ ਪਲ ਵਿੱਚ ਹੈ। ਤਾਂ ਆਓ ਅਸੀਂ ਸਭ ਹੁਣ ਦੀ ਤਾਕਤ ਨੂੰ ਗਲੇ ਲਗਾਈਏ ਅਤੇ ਆਪਣੇ ਜੀਵਨ ਨੂੰ ਹੋਰ ਸੁੰਦਰ ਬਣਾਈਏ।